ਜੱਸ।
ਹਾਂਜੀ।
ਪੁੱਤ, ਮੇਰੀ ਗੱਲ ਸੁਣ। ਅੱਜ ਨਾ ਚੰਗੀ ਤਰ੍ਹਾਂ ਸਫਾਈਆਂ ਕਰ ਲਈ ਸਾਰੀਆਂ, ਚੰਗਾ?
ਹਾਂਜੀ ਹਾਂਜੀ।
ਸਾਰਾ ਕੰਮ ਮੁਕਾ ਲਾ, ਪ੍ਰਾਹੁਣੇ ਆਉਣੇ ਅੱਜ ਸਾਡੇ ਘਰ।
ਕੀ ਹੋ ਗਿਆ ਵਾ? ਕੋਈ ਨਹੀਂ, ਬਸ ਹੋ ਗਈਆਂ ਸਫਾਈਆਂ। ਕੌਣ ਆਉਣ ਡਿਆ ਓਦਾਂ?
ਚੱਲ ਕੋਈ ਨਹੀਂ, ਜਦੋਂ ਮਿਲੇਂਗੀ ਨਾ ਆਪੇ ਪਤਾ ਲੱਗ ਜੂ ਕੌਣ ਆਉਣ ਡਿਆ, ਠੀਕ ਆ ਨਾ?
ਚਲੋ ਫਿਰ ਵੀ ਦੱਸ ਦੋ ਨਾ ਕੌਣ ਆਉਣ ਡਿਆ, ਬੰਦਾ ਤਿਆਰੀ ਕਰ ਲੈਂਦਾ ਓਦਾਂ ਦੇ ਹਿਸਾਬ ਨਾਲ।
ਲੈ ਦੱਸ, ਜੇ ਮੈਂ ਦੱਸਤਾ ਤੇ ਫਿਰ ਮਜ਼ਾ ਕਾਹਦਾ ਪ੍ਰਾਹੁਣੇ ਡੀਕਣ ਦਾ, ਹੈ? ਤੂੰ ਕਰ ਲੈ ਫਟਾਫਟ ਸਫਾਈਆਂ, ਕੋਈ ਨਹੀਂ, ਤੇ ਚੰਗੀ ਤਰ੍ਹਾਂ ਕਰੀ ਜਰਾ ਅੱਜ।
ਚਲੋ ਕੋਈ ਨਹੀਂ, ਸਫਾਈ ਤਾਂ ਮੈਂ ਕਰ ਲੈਣੀ, ਫਿਰ ਬਣਾਉਣਾ ਕੀ ਇਹ ਵੀ ਦੱਸ ਦੋ ਨਾ ਮੈਨੂੰ।
ਉਹ ਵੀ ਦੱਸ ਦਿੰਨੀ ਆ, ਪਹਿਲਾਂ ਆਹ ਕੰਮ ਨਿਬੇੜ ਲਾ।
ਚਲੋ ਠੀਕ ਹੈ। ਪਰਮ, ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਵਾ ਕਿਹੜੇ ਪ੍ਰਾਹੁਣੇ ਆਉਣ ਡੇ ਆ?
ਹਾਂਜੀ।
ਮੰਮੀ ਮੈਨੂੰ ਕਹਿਣ ਡੇ ਪ੍ਰਾਹੁਣੇ ਆਉਂਦੇ ਕੋਈ।
ਉਹ ਨਹੀਂ ਨਹੀਂ, ਕੋਈ ਸਾਡੇ ਘਰ ਕਿੰਨੇ ਆਉਣਾ ਵਾ? ਕੋਈ ਨਹੀਂ ਆਉਂਦਾ ਹੋਣਾ, ਤੂੰ ਕੰਮ ਕਰ ਲਾ।
ਨਹੀਂ, ਮੈਂ ਕੰਮ ਹੀ ਝਾੜੂ ਲਾਉਣ ਡਈ ਸੀਗੇ, ਹੁਣੇ ਮੈਨੂੰ ਕਹਿ ਕੇ ਗਏ ਪ੍ਰਾਹੁਣੇ ਆਉਣ ਡੇ, ਜਲਦੀ ਕੰਮ ਕਰ ਲਾ।
ਉਹ ਮੰਮੀ ਤੈਨੂੰ ਤਾਂ ਕਹਿੰਦੇ ਹੋਣੇ ਕਿ ਚੱਲ ਕੰਮ ਛੇਤੀ ਕਰ ਲੂਗੀ।
ਅੱਗੇ ਕਿਹੜਾ ਮੈਂ ਛੇਤੀ ਨਹੀਂ ਕਰਦੀ, ਪਰ ਉਹ ਸੀਰੀਅਸ ਲੱਗਣ ਡੇ ਸੀ ਅੱਜ। ਕੋਈ ਨਹੀਂ, ਪੁੱਛਿਓ ਤੁਸੀਂ ਮਾੜਾ ਜਿਹਾ ਕੌਣ ਆਉਣ ਡਿਆ ਵਾ, ਮੈਨੂੰ ਤਾਂ ਦੱਸਿਆ ਨਹੀਂ, ਫਿਰ ਮੈਂ ਪੁੱਛਿਆ ਵੀ ਨਹੀਂ ਬਹੁਤਾ।
ਜੇ ਹਾਂ ਗੱਲ ਆ ਤੇ ਪੁੱਛਦਾ ਵਾਂ ਮੈਂ।
ਪੁੱਛੋ ਪੁੱਛੋ।
ਹਾਏ ਹਾਏ, ਵੇਖਾਂ ਕਿੱਦਾਂ ਨਰਕ ਪਾਇਆ ਇਹਨੇ। ਆਪਣਾ ਬੈੱਡਰੂਮ ਬੰਦਾ ਸਾਫ਼ ਕਰ ਲੇ ਚੰਗੀ ਤਰ੍ਹਾਂ, ਇਹ ਵੀ ਨਹੀਂ ਪਤਾ ਕਿ ਚੱਜੀ ਨੂੰ ਤੇ ਜਿੱਥੇ ਮਰਜ਼ੀ ਕੱਪੜੇ ਲਾ ਲਾ ਸੁੱਟੀ ਜਾਂਦੀ ਐ। ਕੁੜੀ ਨੇ ਆਉਣਾ, ਕੀ ਆਖੂਗੀ ਉਹ?
ਮੰਮੀ, ਉਹ ਪਟਾਉਣਾ ਕੌਣ ਲੱਗਾ ਹੁਣ?
ਹਾਂ ਬਹੂ। ਤੈਨੂੰ ਕਿਹਨੇ ਦੱਸਤਾ?
ਉਹ ਮੈਨੂੰ ਜੱਸ ਦੱਸਣ ਡਈ।
ਜੱਸ ਨੂੰ ਗੱਲ ਪਚਦੀ ਨਹੀਂਗੀ ਹੈ। ਜੇ ਮੈਂ ਕਹਿ ਹੀ ਆ ਨਾ ਵੀ ਸਫਾਈ ਕਰ ਲਾ, ਪ੍ਰਾਹੁਣੇ ਨੇ ਆਉਣਾ ਵਾ, ਉਸੇ ਵੇਲੇ ਤੈਨੂੰ ਪੁੱਛਣ ਡੈ ਪਈ ਆ। ਜੀ ਨੂੰ ਕੁਛ ਹੋਣ ਡੈ ਪੈਂਦਾ ਇਹਦੇ ਵੀ ਮੈਨੂੰ ਛੇਤੀ ਪਤਾ ਲੱਗ ਜੇ।
ਨਹੀਂ, ਹੁਣ ਲੱਗਾ ਕੌਣ ਆ ਹੁਣ ਪਤਾ ਤੇ ਲੱਗੇ।
ਤੇਰੀ ਭੈਣ ਆਉਣ ਲੱਗੀ ਆ ਪੁੱਤ।
ਅੱਛਾ, ਮਾਮੇ ਦੀ ਕੁੜੀ ਕਿ ਮਾਸੀ ਦੀ ਕੁੜੀ?
ਨਹੀਂ, ਤੇਰੇ ਮਾਮੇ ਦੀ ਕੁੜੀ ਆਉਣ ਲੱਗੀ ਆ।
ਅੱਛਾ, ਮਾਮੇ ਦੀ ਕੁੜੀ, ਠੀਕ ਆ।
ਆਹੋ ਆਹੋ, ਨਵ ਆਉਣ ਲੱਗੀ ਆ ਕਿ।
ਅੱਛਾ, ਨਵ ਲੱਗੀ ਆਉਣ, ਠੀਕ ਆ।
ਆਹੋ, ਤੇ ਮੈਂ ਕਹਿਣ ਡਈ ਸੀ ਵੀ ਚੱਲ ਘਰ ਸਾਫ ਸੁਥਰਾ ਚੰਗਾ ਲੱਗਦਾ ਆ। ਵੇਖ ਲਾ ਹੁਣ ਜ਼ਬਾਨ ਏਡੀ ਓ ਤੇ ਖਲਾਰਾ ਵੇਖ ਇਹਦੇ ਅੰਦਰ ਚ ਕਿੱਦਾਂ ਪਾਇਆ ਵਾ।
ਮੈਂ ਤੈਨੂੰ ਤਾਈਓ ਕਿਹਾ, ਮੈਂ ਕਿਹਾ ਤੈਨੂੰ ਤਾਂ ਕਿਹਾ ਹੋਣਾ ਵਾ ਕਿ ਤੂੰ ਛੇਤੀ ਕੰਮ ਕਰ ਲਵੇਂ, ਪਰ ਇਹ ਤੇ ਹਟਦੀ ਹੈ ਨਹੀਂ ਆ, ਤੁਹਾਨੂੰ ਪਤਾ।
ਹੋਰ ਕੀ, ਜਿੱਲੀ ਬੜੀ ਆ, ਬਸ ਜ਼ਬਾਨ ਹੀ ਚਲਾਉਣੀ ਆਉਂਦੀ, ਕੰਮ ਕੁੰਮ ਨੀ ਗਾ ਆਉਂਦਾ ਕੋਈ ਵੀ ਇਹਨੂੰ।
ਆਹੋ, ਤੇ ਉਹ ਬਿਸਕੁਟ ਲੈ ਆਵਾਂ ਫੜ ਕੇ?
ਹੁਣ ਤਾਂ ਮੈਂ ਬੜੇ ਪਿਆਰ ਨਾਲ ਕਹਿ ਕੇ ਆਈ ਆ। ਬਿਸਕੁਟ ਤੇ ਭੁਜੀਆ ਵੀ ਲੈ ਆਈ।
ਉਹ ਵੀ ਲੈ ਆਉਣਾ ਫੜ ਕੇ।
ਆਹੋ, ਮੇਰੀ ਗੱਲ ਸੁਣ ਵੇ, ਵੀਹਾਂ ਰੁਪਈਆਂ ਦੀ ਠੰਡੇ ਦੀ ਬੋਤਲ ਨਹੀਂ ਕਿ ਉਹ ਵੀ ਲੈ ਆਈ।
ਆਹੋ। ਵੀਹਾਂ
ਆਹੋ, ਹੈਗਾ ਸੌ ਰੁਪਈਆ?
ਸੌ ਜਿਹੜਾ ਤਾਂ ਮੇਰੇ ਕੋਲ ਪਿਆ ਤੁਹਾਡੇ ਵਾਲਾ।
ਆਹ ਬਸ ਉਹ ਸਮਾਨ ਲੈ ਆਇਆ ਉਹਦਾ, ਚੰਗਾ।
ਤੇ ਜੇ ਇਹਨੇ ਕਿਹਾ ਮੈਂ ਪੀਣਾ ਫੇਰ ਲੁਕਾ ਲਿਓ ਤੁਸੀਂ।
ਐਵੇਂ ਪੀਣਾ ਇਹਨੇ? ਮੈਂ ਲੁਕਾ ਲੈਣਾ, ਜਾ ਤੂੰ। ਠੰਡਾ ਪੀਣਾ ਇਹਨੇ, ਇਹਨੂੰ ਤੇ ਮੈਂ ਠੰਡਾ ਦਿੰਨੀ ਆ। ਠੰਡਾ ਪੀਣ ਵਾਲੀ ਔਕਾਤ ਹੈਗੀ ਇਹਦੀ? ਆਈ ਵੱਡੀ ਠੰਡੇ ਪੀਣ ਵਾਲੀ। ਲੈ ਹਾਂ ਕਿੱਦਾਂ ਘੋੜੇ ਵੇਚ ਕੇ ਸੁੱਤੇ ਆ। ਆ ਤਾਂ ਉੱਠਿਓ ਜਰਾ ਕੁ।
ਹੁਣ ਕੀ ਸਿਆਪਾ ਪੈ ਗਿਆ ਵਾ?
ਸਿਆਪਾ ਨਹੀਂ ਪੈ ਗਿਆ ਕੋਈ ਵੀ।
ਹਾਂ ਹਾਂ, ਅੱਛਾ ਅੱਛਾ, ਹਾਂ।
ਮੇਰੀ ਗੱਲ ਸੁਣ, ਵੀਰ ਨੂੰ ਕਿਤੇ ਪੈ ਗਿਆ ਵਾ ਕੰਮ ਤੇ ਨਵ ਨੂੰ ਉਹਨਾਂ ਬਿਠਾਲਤਾ ਵਾ, ਠੀਕ ਆ, ਬੱਸ ਤੇ। ਤੇ ਉਹ ਆਂਦੀ ਸੀ ਵੀ ਮੈਨੂੰ ਹਰਚੋਵਾਲ ਵਾਲ ਕੇ ਤੇ ਲੈ ਜਿਓ, ਤੇ ਜਾਓ ਹਾਂ, ਲੈ ਆਓ ਜਾ ਕੇ ਕੁੜੀ ਨੂੰ।
ਤੂੰ ਪੁੱਛਿਆ ਵੀ ਮੈਂ ਸਵੇਰ ਦਾ ਠੀਕ ਹੈ ਕਿ ਜਾਂ ਕੀ ਗੱਲ ਹੋਈ ਹੈ? ਹੈਂ, ਤੁਹਾਡਾ ਨੌ ਸੱਸ ਦਾ ਕੰਮ ਆ ਪਹਿਲਾਂ ਕਪੱਤ ਕਰਨਾ ਤੇ ਮੁੜ ਕੇ ਕਦੇ ਉੱਥੇ ਤੇ ਕਦੇ ਉੱਥੇ।
ਲੈ ਦੱਸ, ਇਹ ਚ ਕਪੱਤ ਵਾਲੀ ਕਿਹੜੀ ਗੱਲ ਆ?
ਉਹ ਮੇਰੀ ਗੱਲ ਸੁਣ, ਉਹ ਭਰਾ ਤੇਰੇ ਦਾ ਹਰ ਵਾਰੀ ਉਹ ਕੰਮ ਹੁੰਦਾ ਵਾ, ਨਿਆਣੇ ਬੱਸੇ ਭਾਲਦਾ ਤੇ ਮੁੜ ਕੇ ਕਰ ਦਿੰਦਾ ਚੁੱਕ ਕੇ ਫੋਨ ਇੱਥੇ।
ਤੇ ਕੀ ਹੋ ਗਿਆ ਵਾ?
ਕੰਜੂਸ ਕੇ ਥਾਂ ਦਾ।
ਨਹੀਂ ਅੱਛਾ, ਐਵੇਂ ਨਾ ਕੰਜੂਸ ਕਹੀ ਜਾ ਮੇਰੇ ਭਰਾ ਨੂੰ। ਹਾਂ ਤੇ ਹਰਚੋਵਾਲ ਵਾ, ਤੁਸੀਂ ਇੱਥੋਂ ਰਹਿਣ ਨਹੀਂ ਜਾ ਸਕਦੇ, ਉਹਨੇ ਏਡੀ ਦੂਰੋਂ ਆ ਜਾਣਾ ਕੁੜੀ ਨੇ। ਹੈ
ਮੇਰੀ ਗੱਲ ਸੁਣ, ਤੂੰ ਫੜ ਸਾਈਕਲ ਜਾਂ ਤੂੰ ਲੈ ਆ।
ਹਾਂ, ਸਾਈਕਲ ਦੋ ਮੈਨੂੰ ਬੁੱਢੇ ਬਾਰੇ, ਹੁਣ ਹੱਡੀਆਂ ਤੜਾਓ ਮੇਰੀਆਂ। ਸਕੂਟਰੀ ਲੈ ਦੋ, ਸਕੂਟਰੀ ਤੇ ਲੈ ਆਉਣੀ ਆ।
ਹੂੰ ਹੂੰ ਮੂੰਹ ਤੇਰਾ ਸਕੂਟਰੀ ਵਾਲਾ ਹੀ ਆ।
ਬੱਲੇ ਤੁਹਾਡੇ, ਕਿਉਂ ਕੀ ਗੱਲ ਆ?
ਮੇਰੀ ਗੱਲ ਸੁਣ, ਮੈਂ ਨਹੀਂ ਉਹ ਲੈਣ ਜਾਣਾ ਤੇ ਇੱਥੇ ਮੁੰਡੇ ਨੂੰ ਘਰਾ ਦੇ ਜਾਂਦਾ ਤੇ ਠੀਕ ਨਹੀਂ ਸਿਆਪਾ ਮੇਰੇ ਗਲ ਪਾਣੀ ਆ ਤੂੰ।
ਆਈ ਵੇਖ ਲਓ, ਮੇਰੀ ਗੱਲ ਸੁਣੋ, ਹੁਣ ਮਾਲਾ ਮਾਲ ਵੀ ਤੇ ਤੁਸੀਂ ਹੋਣਾ ਵਾ ਹੈ। ਆਪੇ ਮੈਨੂੰ ਕਹਿੰਦੇ ਸਕੀਮ ਲੜਾ, ਸਕੀਮ ਲੜਾ। ਜੇ ਹੁਣ ਮੈਂ ਸਕੀਮ ਲੜਾ ਲਈ ਆ ਤਾਂ ਹੁਣ ਮੇਰਾ ਸਾਥ ਦੇਣਾ ਪੈਣਾ ਤੁਹਾਨੂੰ, ਠੀਕ ਵਾ ਨਾ? ਜਾਓ ਜਾਓ, ਜਾ ਕੇ ਲਿਆਓ, ਹੁਣ ਤੇ ਸਾਡੇ ਚੰਗੇ ਦਿਨ ਸ਼ੁਰੂ ਹੋਣ ਵਾਲੇ ਆ।
ਸਾਥ ਦੇਣਾ ਪੈਣਾ। ਮੇਰੀ ਗੱਲ ਸੁਣ, ਮੈਂ ਅੱਜ ਚੱਲ ਜਾਣਾ ਤੇ ਗਾਂ ਆਪਣੇ ਭਰਾ ਨੂੰ ਕੰਨ ਖੋਲ ਕੇ ਕਹਿ ਦੇ ਵੀ ਮੈਂ ਉਹਨੇ ਨਹੀਂ ਮੁੜ ਕੇ ਆਇਆ ਕਰਨਾ।
ਚੱਲ ਉਹਨੇ ਕੁੜੀ ਨੇ ਆਪੇ ਆ ਜਾਣਾ ਇੱਥੇ, ਠੀਕ ਆ?
ਆਪੇ ਆ ਜਾਣਾ ਇੱਥੇ।
ਫੇਰ ਕੀ ਲੋੜ ਆ ਲੈਣ ਜਾਣ ਦੀ? ਜਾਓ ਜਾਓ, ਲਿਆਓ ਜਾ ਕੇ। ਹੈ ਆਹ ਐਵੇਂ ਨਾ ਤੱਤੇ ਹੋਇਆ ਕਰੋ।
ਚੱਲ ਜਾਣਾ ਵਾ, ਤੱਤੇ ਨਾ ਹੋਇਆ ਕਰੋ ਇੱਥੇ। ਜਾਣਾ ਵਾ, ਉਹਨੂੰ ਕਹ ਗਾਂ ਤੋਂ ਫੋਨ ਨਾ ਕਰੀ ਮੁੜ ਕੇ ਮੈਨੂੰ।
ਚੰਗਾ, ਕਹਿ ਦੂੰਗੀ।
ਸਿਆਪਾ ਪਾਤਾ ਮੇਰੇ ਭਾ ਦਾ।
ਸਿਆਪਾ ਪਾਤਾ ਵਾ। ਜਦੋਂ ਸਾਰੇ ਕੰਮ ਸਿੱਧੇ ਹੋ ਗਏ ਨਾ, ਇਸੇ ਜ਼ੁਬਾਨ ਨਾਲ ਵੇਖੀ ਸਿਫਤਾਂ ਕਰਿਆ ਕਰਨੀਆਂ ਵਾ। ਹੁਣ ਤੇ ਕਰੀ ਜਾਓ ਹਾਂ ਗੱਲਾਂ, ਸਿਆਪੇ ਪਾਏ ਇਹਨਾਂ ਨੂੰ।
ਜੱਸ, ਤੈਨੂੰ ਪਤਾ ਪ੍ਰਾਹੁਣੇ ਕਿਹੜੇ ਲੱਗੇ ਆਉਣ?
ਹਾਂਜੀ। ਕੌਣ ਆਉਣ ਲੱਗਾ?
ਨਵ ਲੱਗੀ ਆਉਣ।
ਨਾ ਉਹ ਤੁਹਾਡੇ ਮਾਮੇ ਦੀ ਕੁੜੀ?
ਆਹੋ।
ਉਹ ਕੀ ਕਰਨ ਆਉਣ ਲੱਗੀ ਹੈ?
ਉਹ ਯਾਰ ਉਹਦਾ ਹੀ ਤੇ ਰਿਸ਼ਤਾ ਕਰਨਾ ਵਾ ਪਿੰਦਰ ਨਾਲ।
ਅੱਛਾ, ਉਹਦਾ ਕਰਨਾ ਵਾ ਰਿਸ਼ਤਾ?
ਆਹੋ।
ਤੇ ਉਹਨੇ ਕੀ ਕਰਨ ਆਉਣਾ ਵਾ ਇੱਥੇ? ਅੱਗੇ ਇੱਥੇ ਆਪਣਾ ਮਸਾ ਸਰਨ ਡਿਆ ਵਾ ਤੇ ਇੱਕ ਹੋਰ ਲਿਆ ਕੇ ਬਿਠਾ ਲਓ।
ਉਹ ਕੋਈ ਗੱਲ ਨਹੀਂ, ਹੁਣ ਕਰਨਾ ਤੇ ਹੈਗਾ ਵਾ ਉਹਦਾ, ਕੋਈ ਚੱਕਰ ਨਹੀਂ ਆ, ਠੀਕ ਆ।
ਮੈਨੂੰ ਨਹੀਂ ਉਹ ਚੰਗੀ ਲੱਗਦੀ ਹੈਗੀ, ਸਹੀ ਤੁਹਾਨੂੰ ਦੱਸਾਂ ਤਾਂ। ਨਾ ਉਹਨੂੰ ਮਾਸਾ ਆਹੋ ਕਰਾਉਂਦੀ ਜਿਹੜਾ ਕੰਮ ਮੈਨੂੰ ਪਤਾ ਵਾ।
ਉਹ ਤੇ ਕੰਮ ਹੀ ਬੜਾ ਕਰਾਉਂਦੀ ਆ।
ਉਹਨੂੰ ਤਾਂ ਮਾਸਾ ਬੋਲਣ ਦੀ ਅਕਲ ਵੀ ਹੈ ਨਹੀਂ ਕਿ ਉਦੋਂ ਮੈਨੂੰ ਮਿਲੀ ਵਿਆਹ ਦੇ ਵਿੱਚ ਮਾਸਾ ਨਹੀਂ ਉਹਨੂੰ ਬੋਲਣ ਦੀ ਅਕਲ ਹੈਗੀ, ਕਿਤੇ ਬੁਲਾਉਣ ਦਾ ਨਹੀਂ ਪਤਾ ਵੀ ਕਿਸੇ ਨੂੰ ਕਿੱਦਾਂ ਬੁਲਾਉਣਾ ਵਾ। ਤੁਸੀਂ ਰਹਿਣ ਤੋਂ ਮਨਾ ਕਰ ਦਿਓ ਮੰਮੀ ਨੂੰ। ਮੰਮੀ ਨੂੰ ਕਹੋ ਐਵੇਂ ਨਹੀਂ ਬਗਾਨੀ ਧੀ ਨੂੰ ਲਿਆ ਕੇ ਘਰੇ ਬਿਠਾਈਦਾ ਹੁੰਦਾ, ਐਵੇਂ ਰਵੇ ਜਿੱਥੇ ਹੈਗੀ ਆ ਉਹ ਆਪਣੇ ਘਰ ਹੀ।
ਮੈਂ ਨਹੀਂ ਭਰਾਵਾ ਕਹਿਣਾ ਮੰਮੀ ਨੂੰ ਕੁਛ ਵੀ, ਠੀਕ ਆ ਨਾ? ਨਾਲੇ ਏਡੇ ਸੌਖੇ ਘਰ ਲੱਗੇ ਉਹਦਾ ਰਿਸ਼ਤਾ ਕਰਨ।
ਆਹੋ ਕਰਨ ਲੱਗੇ ਰਿਸ਼ਤਾ। ਜਦੋਂ ਮੈਂ ਕਹਿੰਦੀ ਮੇਰੀ ਭੈਣ ਦਾ ਕਰ ਦੋ, ਉਦੋਂ ਤਾਂ ਮੰਮੀ ਮੰਨੇ ਨੀ ਗੇ। ਮੈਂ ਤਾਂ ਕਿਹਾ ਚੱਲ ਵਧੀਆ ਘਰ 'ਚ ਮੇਰੀ ਭੈਣ ਦਾ ਹੋ ਜਾਊਗਾ, ਉਹਦਾ ਕਰਾਉਣਾ ਵਾ।
ਉਹ ਯਾਰ ਸਾਡਾ ਮਾਮਾ ਸੌਖਾ ਵਾ, ਉਹਨੇ ਵਿਆਹ ਵੀ ਕਰ ਲੈਣਾ ਵਾ ਚੰਗੀ ਤਰ੍ਹਾਂ, ਇਸ ਕਰਕੇ ਲੱਗੇ ਆ ਕਰਾਉਣ, ਹੋਰ ਨਹੀਂ ਗੱਲ ਕੋਈ ਵੀ।
ਹਾਂ ਕਰ ਲੈਣਾ ਵਾ। ਕੋਈ ਗੱਲ ਨਹੀਂ, ਵੇਖੂੰਗੀ।
ਸਮਝਿਆ ਕਰ ਮੇਰੀ ਗੱਲ।
ਚਲੋ ਕੋਈ ਨਹੀਂ, ਆਉਂਦੇ ਆ ਤੇ ਫਿਰ ਆਈ ਜਾਣ। ਕੋਈ ਨਹੀਂ, ਆ ਜਾਵੇ, ਮੈਂ ਵੀ ਨਹੀਂ ਚੰਗੀ ਤਰ੍ਹਾਂ ਬੁਲਾਉਂਦੀ, ਆਪੇ ਅਗਲੀ ਦੁਖੀ ਹੋ ਕੇ ਜਾਊਗੀ ਨਾ ਇੱਥੋਂ।
ਵਾਰੀ ਜਾਵਾਂ ਨੀ, ਮੇਰੀ ਭਤੀਜੀ ਆ ਗਈ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ। ਨੀ ਮੇਰੀ ਧੀ ਕਿਤੇ ਵੇਖ ਕਿੱਡੀ ਸੋਹਣੀ ਨਿਕਲੀ ਆ। ਹੈ ਮੈਂ ਠੀਕ ਹਾਂ ਪੁੱਤ।
ਹੋਰ ਸੁਣਾਓ ਤੁਸੀਂ, ਕੀ ਹਾਲ ਚਾਲ ਤੁਹਾਡਾ?
ਆ ਜਾ ਆ ਜਾ ਮੇਰੀ ਧੀ, ਮੇਰੇ ਤੇ ਅੱਖਾਂ ਪੱਕ ਗਈਆਂ ਵੇਖਦੀ ਦੀਆਂ। ਆ ਜਾ ਇੱਥੇ ਬਹਿ।
ਬਹਿ ਜਾਓ ਤੁਸੀਂ।
ਮੈਂ ਵੀ ਬਹਿਨੀ ਆ। ਨੀ ਜੱਸ, ਜੱਸ,
ਹਾਂਜੀ।
ਕਿੱਥੇ ਬਹਿ ਗਈ ਆ? ਪਾਣੀ ਲਿਆ।
ਹੋਰ ਸੁਣਾ?
ਹੋਰ ਸੁਣਾਓ?
ਮੈਂ ਠੀਕ ਵਾਂ ਪੁੱਤ, ਤੂੰ ਤਾਂ ਸੱਚੀ ਬਹੁਤੀ ਸੋਹਣੀ ਲੱਗਣ ਡਈ ਅੱਜ ਤੇ। ਆਹ ਰੰਗ ਤੇ ਤੈਨੂੰ ਕਾਲਾ ਬਹੁਤਾ ਹੀ ਸੱਜਦਾ ਵਾ।
ਸੱਚੀ ਭੂਆ?
ਹੈਂ?
ਠੀਕ ਆ ਭੂਆ, ਮੈਂ ਪਹਿਲੀ ਵਾਰੀ ਬਣਾਇਆ ਕਾਲੇ ਰੰਗ ਦਾ ਸੂਟ, ਸੋਹਣਾ ਲੱਗਣ ਦਿਆ ਵਾ।
ਅੱਛਾ, ਨਹੀਂ ਬੜਾ ਸੋਹਣਾ ਲੱਗਣ ਡਿਆ ਵਾ। ਮੈਂ ਇੱਕ ਹੋਰ ਲੈ ਦੇਣਾ ਕਾਲੇ ਰੰਗ ਦਾ ਆਪਣੀ ਧੀ ਨੂੰ, ਵੇਖੀ ਜਾ ਤੂੰ।
ਠੀਕ ਆ।
ਹੈਂ, ਤੇ ਕਿਤਾਬਾਂ ਕਤੂਬਾਂ ਲੈ ਆਈ ਆਪਣੀਆਂ ਨਾਲ?
ਲਿਆਂਦੀਆਂ ਨੇ ਮੈਂ।
ਆਹੋ, ਚੱਲ ਕੋਈ ਨੀ, ਤੂੰ ਆਰਾਮ ਨਾਲ ਬਹਿ ਕੇ ਪੜਿਆ ਹੀ ਕਰਨਾ ਇੱਥੇ।
ਮੈਂ ਕਿਹਾ ਚੱਲ ਨਾਲ ਨਾਲ ਪੜ੍ਹੀ ਜਾਵਾਂਗੀ। ਹਾਂਜੀ ਠੀਕ।
ਕੰਮ ਕਰਨ ਨੂੰ ਹੈਗੀ ਆ ਤੇਰੀ ਭਰਜਾਈ, ਇਹਦੇ ਕੋਲ ਕਰਾਉਣਾ ਸਾਰਾ ਕੰਮ, ਠੀਕ ਵਾ ਨਾ? ਤੂੰ ਨਾ ਕੰਮ ਨੂੰ ਹੱਥ ਹੁੱਥ ਲਾਈ।
ਹਾਂਜੀ, ਕੋਈ ਗੱਲ ਨਹੀਂ, ਜੇ ਲੋੜ ਪਊਗੀ ਤੇ ਮਾੜਾ ਮੋਟਾ ਕਰ ਵੀ ਲਵਾਂਗੇ ਆਪਾਂ।
ਰਹਿਣ ਦੇ, ਤੂੰ ਆਪੇ ਕਰੂ, ਕਿਹਨੂੰ ਕੀ ਹੋਇਆ ਵਾ। ਆਹ ਆਹੋ।
ਚਲੋ ਜਿੱਦਾਂ ਤੁਹਾਡੀ ਮਰਜ਼ੀ, ਫਿਰ ਉੱਦਾਂ ਹੀ ਕਰ ਲਾਂਗੇ ਆਪਾਂ।
ਨਹੀਂ ਲੈ ਆਈ ਪਾਣੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੇਰੀ ਗੱਲ ਸੁਣ, ਉਹ ਮੈਂ ਠੰਡਾ ਮੰਗਾਇਆ ਸੀ ਪਰਮ ਕੋ, ਉਹ ਲਿਆ। ਆ ਸੜਿਆ ਪਾਣੀ ਲਿਆ, ਮੇਰੀ ਭਤੀ ਦੇ ਮੱਥੇ ਮਾਰਿਆ। ਲੈ ਫੜਾ ਇੱਧਰ,
ਕੋਈ ਗੱਲ ਨਹੀਂ ਭੂਆ ਜੀ, ਮੈਂ ਪਾਣੀ ਪੀ ਲੈਂਦੀ ਆ।
ਜਾ ਠੰਡਾ ਲਿਆ ਜਾ ਕੇ।
ਪਾਣੀ ਕਿਹਾ ਤੇ ਪਾਣੀ ਲੈ ਕੇ ਆਉਣਾ ਸੀਗਾ, ਠੰਡਾ ਕਹਿ ਦਿੰਦੇ ਤੇ ਠੰਡਾ ਲੈ ਆਉਂਦੀ।
ਹੂੰ ਜੇ ਮੇਰੇ ਮੂੰਹੋਂ ਨਿਕਲ ਹੀ ਗਿਆ ਵਾ ਕਾਹਲੀ ਕਾਹਲੀ ਚ, ਤੇ ਤੈਨੂੰ ਨਹੀਂ ਪਤਾ ਲੱਗਦਾ? ਤੇਰਾ ਦਿਮਾਗ ਕੰਮ ਨਹੀਂ ਕਰਦਾ?
ਭੂਆ ਇੱਕ ਗੱਲ ਕਵਾਂ, ਗੁੱਸਾ ਤਾਂ ਨਾ ਕਰੋਗੇ?
ਨਹੀਂ ਨਹੀਂ, ਗੁੱਸਾ ਕਰਦਾ, ਕਹਿ ਤੂੰ ਮੇਰੀ ਧੀ।
ਮੈਨੂੰ ਨਾ ਭਾਬੀ ਦਾ ਸੁਭਾਅ ਨਾ ਚੰਗਾ ਜਿਹਾ ਨਹੀਂ ਲੱਗਾ, ਨਾ ਮੈਨੂੰ ਹੱਸ ਕੇ ਉਹਨਾਂ ਨੇ ਬੁਲਾਇਆ ਵਾ, ਤੇ ਜੇ ਤੁਸੀਂ ਕਿਹਾ ਨਾ ਤੇ ਗਾੜੀਓ ਬੋਲਦੇ ਕਿੱਦਾਂ ਵਾ।
ਨਹੀਂ ਦਿਮਾਗੋਂ ਹੌਲੀ ਆ, ਹੈ? ਇੰਨਾ ਨਹੀਂ ਪਤਾ ਖੋਤੀ ਨੂੰ ਵੀ ਦੱਸ ਪ੍ਰਾਹੁਣੀ ਆਈ ਆ, ਕੋਈ ਠੰਡਾ ਪਾ ਕੇ ਲਿਆਵਾਂ ਗਲਾਸ ਵਿੱਚ, ਸੜਿਆ ਪਾਣੀ ਲਿਆ ਕੇ ਮੱਥੇ ਮਾਰਿਆ ਵਾ। ਹੈ
ਤੇ ਹੋਰ ਭੂਆ ਜੀ, ਬੰਦਾ ਤੇ ਚਾਅ ਨਾਲ ਮਿਲਦਾ ਵਾ ਕੋਈ ਪ੍ਰਾਹੁਣਾ ਆਏ ਤੇ, ਉਹਨੂੰ ਤੇ ਮੈਨੂੰ ਐਂ ਲੱਗਦਾ ਜਿਵੇਂ ਕੋਈ ਖੁਸ਼ੀ ਨਹੀਂ ਹੋਈ ਹੁੰਦੀ ਮੈਨੂੰ ਵੇਖ ਕੇ।
ਹੋਰ ਦਫਾ ਕਰ ਤੂੰ, ਇਹਦੀ ਖੁਸ਼ੀ ਨੂੰ ਕੀ ਕਹਿਣਾ ਵਾ? ਤੇਰੀ ਭੂਆ ਜੀ ਖੁਸ਼ ਵਾ। ਹੈ ਹੋਰ ਨਹੀਂ, ਮੈਂ ਤਾਂ ਕਿਤੇ ਚਾਅ ਹੀ ਚੜ ਗਿਆ ਮੈਨੂੰ, ਮੇਰੀ ਭਤੀ ਆਈ ਕਿਤੇ।
ਲੈ ਤੁਸੀਂ ਤੇ ਫਿਰ ਖੁਸ਼ ਹੋਣਾ ਹੀ ਆ।
ਮੈਂ ਸਵੇਰ ਦੀ ਡਿੱਕੀ ਜਾਨੀ ਆ ਕਿ ਹੁਣ ਫੋਨ ਆ ਜੇ, ਹੁਣ ਫੋਨ ਆ ਜੇ। ਹੈਂ, ਤੇ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਾ, ਬਹੁਤੀ ਇਹਦੇ ਲਾਗੇ ਨਾ ਪਵੀਂ, ਹੈ ਨੀ ਕੂਣ ਕਾਣ ਦੀ ਅਕਲੇ ਨੂੰ, ਠੀਕ ਆ ਨਾ?
ਹਾਂਜੀ।
ਤੂੰ ਪੂਰੇ ਟੌਰ ਨਾਲ ਰਹਿਣਾ ਬਸ ਨਾ, ਟੌਰ ਕੱਢ ਕੇ, ਠੀਕ?
ਠੀਕ ਆ। ਠੀਕ ਆ, ਉਹ ਤੇ ਮੈਂ ਹਿਸਾਬ ਲਾ ਹੀ ਲਿਆ ਇਹਨਾਂ ਦਾ।
ਜਿੱਦਾਂ ਜਿੱਦਾਂ ਮੈਂ ਕਹੀ ਜਾਵਾਂ ਉਦਾਂ ਹੀ ਰਵੀਂ।
ਠੀਕ ਆ, ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ ਨਾ ਉੱਦਾਂ ਹੀ ਕਰਾਂਗੀ ਮੈਂ।
ਆਹੋ ਆਹੋ, ਆ ਗਈ ਆ ਹੁਣ।
ਆ ਲਓ,
ਤੇ ਭੂਆ ਜੀ ਤੁਸੀਂ ਨਹੀਂ ਪੀਣਾ?
ਨਹੀਂ ਨਹੀਂ, ਪੀ ਤੂੰ ਮੇਰੀ ਧੀ, ਪੀ।
ਵੰਡ ਲਓ ਅੱਧਾ ਅੱਧਾ। ਆ ਲਓ ਫੜੋ ਗਲਾਸ, ਲੈ ਲਓ ਉਹਦੇ ਕੋਲ ਅੱਧਾ।
ਬਕਵਾਸ ਬੰਦ ਕਰ, ਕਿੱਦਾਂ ਜ਼ਬਾਨ ਚੱਲਦੀ ਇਹਦੀ। ਜਾ ਜਾ ਕੇ ਚਾਹ ਧਰ ਕੁੜੀ ਵਾਸਤੇ।
ਮੇਰੀ ਗੱਲ ਸੁਣੋ, ਉਹਨੂੰ ਉਹ ਤਾਂ ਪੀ ਲੈਂਦੋ ਪਹਿਲੋਂ, ਹੁਣ ਉੱਤੋਂ ਦੀ ਉਹਦੇ ਚਾਹ ਵੀ ਪਾਉਣ ਦੇਣੀ ਮੂੰਹ 'ਚ।
ਨਹੀਂ ਮੇਰੀ ਗੱਲ ਸੁਣ, ਉਹ ਆਪੇ ਪੀ ਲੂਗੀ ਆਪਣੇ ਮੂੰਹ ਨਾਲ, ਤੂੰ ਪਿਆ ਲੈਣਾ ਉਹਨੂੰ। ਤੇ ਇੱਕ ਗੱਲ ਹੋਰ ਸੁਣ ਲੈ, ਹੁਣ ਚਾਹ ਨਾ ਫੋਕੀ ਚੁੱਕੀ ਆਈ, ਪਰਮ ਨੇ ਸਮਾਨ ਲਿਆਂਦਾ ਹੀ ਅੰਦਰ ਡੱਬੇ 'ਚ ਪਿਆ ਵਾ, ਉਹ ਪਾ ਕੇ ਲਈ ਨਾਲ।
ਆਹੋ ਲਿਆਂਦਾ ਵਾ ਸਮਾਨ ਇੱਥੇ, ਬਿਸਕੁਟ ਲਿਆਂਦੇ।
ਆ ਵੇਖੀ ਵੇਖੀ ਉਹ ਜ਼ਬਾਨ ਵੇਖੀ ਇਹਦੀ?
ਉਹ ਤੇ ਭੂਆ ਮੈਂ ਵੇਖਾਂਗੀ ਕਿੱਦਾਂ ਬੋਲਦੇ ਨੇ।
ਆਹੋ ਬੋਲਦੀ ਆ, ਅਕਲ ਹੀ ਨੀ ਦਿੱਤੀ ਕਿਸੇ ਨੇ ਬੋਲਣ ਦੀ। ਹੈ ਧੀਏ ਸੜ ਗਈ ਵੇਖ ਕੇ ਵੀ ਮੇਰੀ ਭਤੀ ਆ ਗਈ ਆ, ਸੜ ਲੈਂਦੇ ਇਹਨੂੰ, ਮੈਨੂੰ ਕਿਹੜੀ ਪਰਵਾਹ ਪਈ ਇਹਦੀ। ਤੂੰ ਟੌਰ ਨਾ ਰਹਿਣਾ ਪੂਰੇ ਨਾ, ਚੰਗਾ?
ਕੋਈ ਗੱਲ ਨਹੀਂ, ਆ ਤੁਸੀਂ ਲੈ ਲਓ ਮੇਰੇ ਕੋਲੋਂ ਅੱਧਾ।
ਆਹੋ, ਆਪਣੀ ਭੂਆ ਦੇ ਹੁੰਦਿਆਂ ਪਰਵਾਹ ਨਹੀਂ ਕਰੀ ਦੀ ਹੁੰਦੀ। ਚੱਲ ਪੀ ਲਾ ਤੂੰ,
ਉਹ ਨਹੀਂ, ਤੁਸੀਂ ਪੀ ਲਓ, ਮੈਂ ਅੱਗੇ ਠੀਕ ਨਹੀਂ, ਮੈਨੂੰ ਜ਼ੁਕਾਮ ਹੋਇਆ ਵਾ।
ਚੱਲ ਥੋੜਾ ਜਿਹਾ ਪਾ ਦੇ ਮੇਰੀ ਧੀ ਫਿਰ। ਚੱਲ ਬਸ ਕਰ ਬਸ ਕਰ, ਚੱਲ ਪੀ ਪੀ।
ਲੈ ਪੁੱਤ, ਸਾਡੀ ਖਾਨਦਾਨੀ ਕਿੱਥੇ, ਇਹਦੀ ਖਾਨਦਾਨੀ ਕਿੱਥੇ ਹੈ? ਵੇਖ ਪਿੱਛੇ ਸਾਡਾ ਕਿੱਦਾਂ ਦਾ ਕੰਮ ਵਾ, ਕਿੱਦਾਂ ਸਾਡਾ ਆਦਰ ਸਤਿਕਾਰ ਹੁੰਦਾ ਸਾਰੇ ਪਾਸੇ।
ਹਾਂਜੀ।
ਆਪਾਂ ਤੇ ਅਕਲਾਂ ਵਾਲੀਆਂ ਵਾਂ, ਤੇ ਮੇਰੀ ਭਤੀ ਵੀ ਮੇਰੇ ਉੱਤੇ ਹੀ ਗਈ ਆ। ਹੈ ਕਿੰਨੀ ਅਕਲਾਂ ਵਾਲੀ ਆ।
ਤੇ ਹੋਰ ਭੂਆ ਜੀ, ਮੈਂ ਵੀ ਉਹ ਪਰਿਵਾਰ ਚੋਂ ਹੀ ਆ ਜਿਹੜੇ ਪਰਿਵਾਰ ਚੋਂ ਤੁਸੀਂ ਆਏ ਜੇ।
ਤਾਂ ਹੀ ਨਾ ਇਹ ਪਤਾ ਕੀ ਚਾਹੁੰਦੀ ਆ ਵੀ ਮੇਰੀ ਭੈਣ ਇੱਥੇ ਆਵੇ, ਹੈ ਤੇ ਉਹ ਆਣ ਕੇ ਇੱਥੇ ਰਵੇ। ਮੈਂ ਵੜਨ ਦਿੰਨੀ ਇਹਦੀ ਭੈਣ ਨੂੰ? ਮੈਂ ਤਾਂ ਕਦੀ ਵੀ ਨਹੀਂ ਵੜਨ ਦਿੰਦੀ। ਹੈ
ਤੇ ਹੋਰ ਭੂਆ ਜੀ, ਤੁਸੀਂ ਇੱਕ ਹਿਸਾਬ ਲਾਓ, ਜਿੱਦਾਂ ਇਹ ਬੋਲਦੀ ਆ ਉਦਾਂ ਹੀ ਉਹਨੇ ਬੋਲਣਾ ਵਾ।
ਹੂੰ ਹੂੰ
ਇਹਨਾਂ ਦੋਵਾਂ ਨੇ ਤੇ ਤੁਹਾਡੇ ਨੱਕ ਵਿੱਚ ਦਮ ਕਰ ਛੱਡਣਾ ਵਾ, ਤੁਹਾਨੂੰ ਤੇ ਜੀਣ ਨਹੀਂ ਦੇਣਾ ਇਹਨਾਂ ਨੇ।
ਨੀ ਜੀਣ ਤੇ ਮੈਨੂੰ ਇਹੋ ਨੀ ਦਿੰਦੀ, ਕਿਤੇ ਏਡੀ ਜ਼ਬਾਨ ਫੇਰਦੀ, ਵੇਖੀ ਸੁਣੀ ਜਾਈ ਤੂੰ ਰਹਿਣਾ ਵਾ ਨਾ ਹੁਣ ਇੱਥੇ। ਪਰ ਇੱਕ ਗੱਲ ਤੂੰ ਪਰਵਾਹ ਨਾ ਕਰੀ ਇਹਦੀ, ਠੀਕ ਆ ਨਾ?
ਕੋਈ ਨਹੀਂ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ।
ਆਹੋ, ਇੱਥੇ ਕੀ ਆਇਆ ਵਾ, ਸਾਰਾ ਕੁਝ ਮੇਰੇ ਹੱਥ 'ਚ ਹੀ ਅਜੇ।
ਠੀਕ।
ਮੈਂ ਦੱਸ ਓਕੇ ਭੂਆ ਜੀ ਨੂੰ ਵੀ ਦੇ ਦੇਣਾ ਸੀਗਾ। ਭੂਆ ਨੂੰ ਮੈਂ ਕਿੱਥੋਂ ਦੇ ਦਾਂ ਦਸਾਂ ਵਾਲੀ ਫਰੂਟੀ ਦੇ ਵਿੱਚੋਂ? ਤੇਰੀ ਗਲਾਸੀ ਭਰ ਗਈ, ਉਹ ਥੋੜੀ ਆ। ਮੈਨੂੰ ਤਾਂ ਲੱਗਣ ਡਿਆ ਸੀ ਵਿੱਚ ਪਾਣੀ ਪਾਉਣਾ ਪੈਣਾ ਵਾ। ਦਸਾਂ ਵਾਲੀ ਫਰੂਟੀ ਨਾਲ ਦੋ ਦੋ ਗਲਾਸ ਭਾਲਦੀਆਂ ਵਾ, ਐਡੀਆਂ ਕਿਤੇ ਆਈਆਂ ਵਾ। ਸਮਝ ਆਉਂਦੀ ਨਹੀਂ ਇਹਦੀ ਮੈਨੂੰ ਵੀ ਕਿੱਥੋਂ ਸੱਦ ਲਈ ਇਹ। ਐਡੀ ਤਾਂ ਹੈ ਨਹੀਂ ਜੀ ਸੋਹਣੀ ਵੀ ਬਹੁਤ ਸੋਹਣੀ ਆ, ਮੇਰੀ ਤਾਂ ਭਤੀਜੀ ਬੜੀ ਸੋਹਣੀ ਆ। ਸੋਹਣੀ ਆ ਇੱਥੇ ਕੀ ਇਹਨੂੰ ਚੱਟਣਾ ਵਾ? ਦੱਸ, ਰੰਗ ਚਿੱਟਾ ਵਾ, ਅਕਲ ਮਾੜੀ ਜੀ ਵੀ ਨਹੀਂ ਹੈਗੀ। ਮੇਰੀ ਭੈਣ ਦੇ ਤਾਂ ਪਾਸ ਕੋ ਵੀ ਨਹੀਂ ਹੈਗੀ ਇਹ। ਇੰਨੀ ਸੋਹਣੀ ਮੇਰੀ ਭੈਣ ਵਾ, ਇੰਨੀ ਉੱਚੀ ਲੰਮੀ ਜਵਾਨ ਵਾ ਉਹ, ਉਹਦਾ ਰਿਸ਼ਤਾ ਕਰ ਲੈਂਦੀ ਤੇ ਇਹਨੂੰ ਮਰ ਜਾਣਾ ਸੀ ਇਹਨੇ ਕਿਤੇ। ਦੱਸ ਹੈ, ਹੁਣ ਉੱਤੋਂ ਚਾਹ ਦਾ ਸੁਨੇਹਾ ਦੇਤਾ ਵਾ ਵੀ ਚਾਹ ਬਣਾ ਲਾ ਫਟਾਫਟ। ਜੂਸ ਤਾਂ ਦੇ ਅੰਦਰ ਲੰਘ ਲੈਂਦੇ, ਫਰੂਟੀ ਤਾਂ ਲੰਘ ਲੈਂਦੇ ਦੇ ਅੰਦਰ ਜਿਹੜੀ ਦਸਾਂ ਵਾਲੀ ਲਿਆਂਦੀ ਆ। ਚਾਹ ਤਾਂ ਪਾ ਦੇ ਉੱਤੋਂ ਦੀ ਹੁਣ ਉਹਦੇ ਮੂੰਹ ਅੱਡ ਲਓ ਦੋਵੇਂ ਜਣੀਆਂ ਤੇ ਮੂੰਹ 'ਚ ਪੁਣ ਦੂੰ ਤੁਹਾਡੇ ਚਾਹ।
ਹੂੰ ਲੱਗਦਾ ਪਿੰਦਰ ਲੰਘ ਗਿਆ ਵਾ, ਹੁਣ ਆ ਗਿਆ ਅਸਲੀ ਟਾਈਮ ਆਪਣੀ ਅਗਲੀ ਚਾਲ ਚੱਲਣ ਦਾ। ਪਰ ਹੁਣ ਮੈਂ ਕਰਾਂ ਕੀ? ਚੱਲ ਕੋਈ ਨਵ, ਕੀ ਕਰਦੀ ਮੇਰੀ ਧੀ?
ਹਾਂਜੀ। ਕੁਛ ਨਹੀਂ ਭੂਆ ਜੀ, ਵਿਹਲੀ ਬੈਠੀ ਤੇ ਮੈਂ ਚੱਲ ਘੜੀ ਕੁ ਫੋਨ ਵੇਖ ਲੈਂਦੀ ਹਾਂ।
ਵੇਖ ਲਾ ਵੇਖ ਲਾ, ਕੋਈ ਨਹੀਂ, ਹੁਣ ਨੀ ਫੋਨ ਵੇਖਣਾ ਤੇ ਕਦੋਂ ਵੇਖਣਾ ਪੁੱਤ? ਤੇ ਮੇਰੇ ਨਾ ਪੁੱਤ ਲੱਕ 'ਚ ਬੜੀ ਪੀੜ ਹੋਣ ਡਈ ਆ, ਮੇਰੇ ਕੋਲ ਤਾਂ ਤਾਂ ਹੀ ਨਹੀਂ ਹੋਇਆ ਜਾਣ ਡਿਆ ਅੱਜ ਤੇ। ਤੇ ਮੇਰੀ ਗੱਲ ਸੁਣ ਹਾਂ ਮੇਰੀ ਧੀ, ਆ ਨਾ ਗਲੀ 'ਚ ਗੰਦ ਬੜਾ ਪਿਆ ਵਾ, ਤੇ ਮੇਰੀ ਧੀ ਮਾਸਾ ਕੁ ਝਾੜੂ ਲਾਇਆ ਜਾ ਕੇ।
ਹਾਂਜੀ ਦੱਸੋ। ਭੂਆ ਜੀ, ਗਲੀ 'ਚ ਮੈਂ ਝਾੜੂ ਲਾਉਣ ਜਾਵਾਂ? ਮੈਂ ਵਾਹਵਾ ਲੱਗਾਂਗੀ।
ਹਾਏ ਹਾਏ, ਫਿਰ ਕੀ ਆ, ਭਤੀ ਆ ਤੂੰ ਮੇਰੀ, ਕਿਹੜੀ ਉਪਰੀ ਆ? ਜਾ ਲਾ ਦੇ ਮੇਰੀ ਧੀ।
ਜੇ ਕੋਈ ਵੇਖੂਗਾ ਤੇ ਮੈਨੂੰ ਗੱਲਾਂ ਨਾ ਕਰੂਗਾ?
ਲੈ ਐਵੇਂ ਕਰੂਗਾ ਗੱਲਾਂ? ਦੱਸ ਕਿਸੇ ਦੀ ਮੌਤ ਆਈ ਤੇਰੇ ਕੋਈ ਗੱਲ ਕਰੂਗਾ ਮੇਰੇ ਹੁੰਦਿਆਂ? ਐਵੇਂ ਨਾ ਏਦਾਂ ਕਰਿਆ ਕਰ, ਕੋਈ ਨੀ ਗੱਲ ਕਰਦਾ।
ਤੇ ਭੂਆ ਜੀ, ਤੁਸੀਂ ਭਾਬੀ ਨੂੰ ਘਲਾਓ, ਆਪੇ ਉਹ ਫੇਰ ਆਉਂਦੇ ਨੇ।
ਉਹਨੂੰ ਤੇ ਮੈਂ ਘਲਾਉਂਦੀ ਨੀ, ਉਹ ਤੇ ਭੱਜ ਭੱਜ ਜਾਂਦੀ ਬਾਹਰ ਨੂੰ ਝਾੜੂ ਲਾਉਣ। ਪਤਾ ਕੀ ਕਰਦੀ ਆ? ਆਂਢੀ ਗੁਆਂਢੀ ਇਕੱਠੇ ਕਰ ਲੈਂਦੀ ਆ ਤੇ ਘਰ ਦੀਆਂ ਸਾਰੇ ਭੇਤ ਦਿੰਦੀ ਆ। ਉਹ ਚੁਗਲੀਆਂ ਕਰਦੀ ਲਤਰੋ ਕੇ ਥਾਂ ਦੀ, ਤੇ ਕਰਨ ਵਾਲੀਆਂ ਨੀ ਹੁੰਦੀਆਂ। ਮੈਂ ਤੈਨੂੰ ਗੇਟੋਂ ਬਾਹਰ ਪੈਰ ਨੀ ਪੈਣ ਦਿੰਦੀ ਹੈ। ਤੇ ਮੈਂ ਇਹ ਸੋਚਿਆ ਵੀ ਚੱਲ ਤੂੰ ਤੇ ਮੇਰੀ ਭਤੀ ਆ, ਹੈ ਤੇ ਤੂੰ ਨਾ ਜਾ ਧੀ ਬਣ ਕੇ ਝਾੜੂ ਲਾਇਆ ਅੱਜ।
ਹਾਂਜੀ। ਚਲੋ ਕੋਈ ਗੱਲ ਨਹੀਂ, ਤੁਸੀਂ ਇੰਨੇ ਤਰਲੇ ਜੇ ਕਿਉਂ ਮਾਰਨ ਦੇ, ਟੌਰ ਨਾਲ ਕਹੋ ਹਾਂ ਮੈਨੂੰ।
ਨਹੀਂ ਨਹੀਂ, ਟੌਰ ਨਾ ਕਿੱਥੇ ਕਿਹਾ ਜਾਂਦਾ, ਮੇਰਾ ਲੱਕ ਹੀ ਬੜਾ ਦੁਖਣ ਡਿਆ ਵਾ।
ਤੇ ਕੋਈ ਨਹੀਂ, ਮੈਂ ਝਾੜੂ ਲਾ ਕੇ ਆਣ ਕੇ ਤੇ ਘੁੱਟ ਦਿੰਦੀ ਆ ਤੁਹਾਡਾ ਲੱਕ, ਤੇਲ ਤੂਲ ਲਾ ਦਿੰਦੀ ਆ।
ਜਾ ਜਾ ਮੇਰੀ ਧੀ, ਤੇਰਾ ਝਾੜੂ ਲਾਇਆ।
ਚਲੋ ਠੀਕ ਹੈ।
ਜਾ ਜਾ ਮੇਰੀ ਧੀ, ਅੱਜ ਤੇ ਤੈਨੂੰ ਮੈਂ ਘੱਲਣ ਡਈ ਆ ਨਾ, ਮੁੜ ਕੇ ਆਪ ਝਾੜੂ ਲੈ ਲਾ ਜਾਇਆ ਕਰਨਾ ਤੂੰ ਬਾਹਰ, ਵੇਖੀ ਸਹੀ ਤੂੰ। ਚੱਲ ਉਹ ਵੀ ਆਉਣ ਹੀ ਵਾਲਾ ਵਾ, ਵੇਹਨੀ ਆ ਭਲਾ ਕੰਧ ਥਾਣੀ ਵੀ ਕੀ ਬਣਦਾ।
ਇਹ ਰਾਹ ਛੱਡ ਦੇਣਾ ਸੀ, ਪਤਾ ਨਹੀਂ ਲੱਗਾ ਕਿ ਆਉਣ ਡਿਆ।
ਮੈਨੂੰ ਪਤਾ ਹੀ ਨਹੀਂ ਲੱਗਾ, ਮੈਂ ਝਾੜੂ ਫੇਰਨ ਦੀ ਹਾਂ।
ਮੈਂ ਕਿਹਾ ਵੀ ਥੋੜਾ ਜਿਹਾ ਰਾਹ ਛੱਡ ਦੇਣਾ ਸੀ, ਕਿਸੇ ਨੇ ਲੰਘਣਾ ਵੀ ਹੁੰਦਾ ਏ।
ਸੌਰੀ ਸੌਰੀ, ਮੇਰਾ ਨਾ ਧਿਆਨ ਨਹੀਂ ਰਿਹਾ। ਲਓ ਲੰਘ ਜਾਓ ਤੁਸੀਂ।
ਆ ਝਾੜੂ ਤੇ ਲੈ ਜਾਓ।
ਨਵ।
ਹਾਂਜੀ ਭੂਆ ਜੀ।
ਪੁੱਤ ਝਾੜੂ ਕਿੱਥੇ ਆ?
ਉਹ ਤੇ ਬਾਹਰ ਹੀ ਰਹਿ ਗਿਆ ਵਾ।
ਜਾ ਲਿਆ ਮੇਰੀ ਧੀ, ਝਾੜੂ ਤੇ ਲੈ ਆ ਫੜ ਕੇ।
ਕੋਈ ਨਹੀਂ, ਤੁਸੀਂ ਫੜ ਲਿਆਓ।
ਚੱਲ ਕੋਈ ਨਹੀਂ, ਮੈਂ ਲੈ ਆਉਣੀ ਆ, ਆਉਣੀ ਆ ਮੈਂ। ਚੱਲ ਆਹ ਬਣੀ ਉਹ ਗੱਲ ਹੈ, ਸ਼ੁਕਰ ਵਾ ਕਿਤੇ ਜਿਹੜਾ ਕੰਮ ਮੈਂ ਚਾਹੁੰਦੀ ਸੀ ਨਾ ਉਹ ਤੇ ਹੋ ਗਿਆ। ਹੁਣ ਵੇਖੋ ਅੱਗੇ ਅੱਗੇ ਬਣਦਾ ਕੀ ਆ। ਲੈ ਕਮਲੀ ਝਾੜੂ ਵੀ ਇੱਥੇ ਛੱਡ ਗਈ ਆ। ਦੱਸ ਐਡਾ ਕਾਹਦਾ ਸ਼ਰਮਾਉਣਾ ਸੀਗਾ ਹੈ, ਸ਼ਰਮਾ ਹੀ ਗਈ ਸ਼ਦੈਣ ਕੇ ਥਾਂ ਦੀ। ਚੱਲ ਜਸਵਿੰਦਰ ਕੌਰੇ, ਹੁਣ ਤੂੰ ਆਏਂਗੀ ਮੇਰੇ ਘਰ, ਹੱਥ ਜੋੜ ਕੇ ਰਿਸ਼ਤਾ ਮੰਗੇਂਗੀ ਤੇ ਮੈਂ ਵੀ ਫਿਰ ਨਖਰੇ ਵਿਖਾ ਲੂੰਗੀ ਤੈਨੂੰ। ਵੇਖ ਸਹੀ ਤੂੰ ਗਾੜੀ ਗਾੜੀ ਬਣਦਾ ਕੀ ਆ।
ਹਾਏ, ਉਹ ਮੁੰਡਾ ਮੇਰੇ ਬਾਰੇ ਕੀ ਸੋਚੂਗਾ? ਮੇਰਾ ਤੇ ਹਾਸਾ ਹੀ ਨਿਕਲ ਗਿਆ ਉਹਦੇ ਵੱਲ ਵੇਖ ਕੇ। ਮੈਨੂੰ ਤੇ ਬੜੀ ਟੈਨਸ਼ਨ ਹੋਣ ਦੀ ਏ।
ਨਵ ਪੁੱਤ, ਕੀ ਗੱਲ ਹੋ ਗਈ ਆ?
ਹਾਂਜੀ ਭੂਆ ਜੀ। ਕੁਛ ਵੀ ਨਹੀਂ।
ਤੂੰ ਤਾਂ ਸ਼ਤੈਣੇ ਝਾੜੂ ਵੀ ਉੱਥੇ ਸੁੱਟ ਆਈ ਆ।
ਉਹ ਭੂਆ ਜੀ, ਮੈਂ ਲਾਉਂਦੀ ਹਾਂ ਤੇ ਮੇਰੇ ਹੱਥ 'ਚੋਂ ਛੁੱਟ ਗਿਆ, ਫਿਰ ਮੈਂ ਉੱਥੇ ਹੀ ਰੱਖ ਕੇ ਤੇ ਆ ਗਈ। ਮੈਂ ਕਿਹਾ ਕੀ ਚੁੱਕਾਂਗੀ ਹੁਣ ਇਹਨੂੰ।
ਲੈ ਦੱਸ, ਐਦਾਂ ਥੋੜੀ ਕਰੀਦਾ ਹੁੰਦਾ ਵਾ। ਤੂੰ ਸਿਆਣੀ ਬਿਆਣੀ ਆ, ਤੂੰ ਕਿਹੜੀ ਨਿਆਣੀ ਆ ਹੁਣ? ਚੱਲ ਕੋਈ ਨਾ, ਛੱਡ ਪਰੇ, ਲੈ ਮੈਂ ਚਾਹ ਬਣਾ ਕੇ ਦਿੰਨੀ ਆ ਆਪਣੀ ਧੀ ਨੂੰ। ਹੈ।
ਹਾਂਜੀ, ਕੋਈ ਨਹੀਂ, ਬਣਾ ਲਓ।
ਆ ਗਿਆ ਪੁੱਤ?
ਹਾਂਜੀ ਮੰਮੀ।
ਤੇ ਪੁੱਤ ਇੰਨਾ ਚਿਰ ਲਾ ਕੇ ਦਸਾਂ ਮਿੰਟਾਂ ਦਾ ਮਲਾਕ ਕਰਕੇ ਗਿਆ ਤੇ ਤੂੰ ਇੱਕ ਘੰਟੇ ਬਾਅਦ ਆਇਆ ਵਾ।
ਉਹ ਮੰਮੀ, ਇੱਦਾਂ ਟਾਈਮ ਥੋੜਾ ਜਿਹਾ ਵੱਧ ਲੱਗ ਗਿਆ।
ਤੇ ਰੋਟੀ ਪਕਾ ਕੇ ਰੱਖੀ ਤੇ ਠੰਡੀ ਹੋ ਗਈ ਆ, ਹੁਣ ਖਾ ਠੰਡੀ, ਫਿਰ ਮੈਨੂੰ ਕੀ ਆਨਾ।
ਚੱਲ ਕੋਈ ਗੱਲ ਨਹੀਂ, ਠੰਡੀਆਂ ਖਾ ਲੈਂਦੇ ਆ।
ਚੱਲ ਆ, ਮੈਂ ਫਿਰ ਵੀ ਤੇਰੀ ਮਾਂ ਲੱਗਦੀ, ਮੈਂ ਠੰਡੀਆਂ ਖਵਾ ਲਾਂਗੀ। ਆ ਜਾ ਮੇਰਾ ਪੁੱਤ, ਮੈਂ ਕਰ ਦਿੰਦੀ ਆ ਗੱਲ। ਨਾਲੇ ਗੱਲ ਸੁਣ ਮੇਰੀ, ਮੈਂ ਤੈਨੂੰ ਇੰਨੇ ਫੋਨ ਲਾਏ, ਤੂੰ ਫੋਨ ਵੀ ਨੀ ਪੁੱਤ ਚੁੱਕਿਆ।
ਫੋਨ ਤੇ ਮੰਮੀ ਘਰੇ ਹੀ।
ਵੇਖ ਲੈ, ਇੰਨਾ ਬੇਫਿਕਰ ਹੋਇਆ ਗੁਜ਼ਾਰਾ ਹੁੰਦਾ? ਜੇ ਭਲਾ ਤੈਨੂੰ ਕਿਤੇ ਲੋੜ ਪੈ ਜਾਂਦੀ ਜਾਂ ਮੈਨੂੰ ਪੈ ਜਾਂਦੀ, ਫਿਰ ਮੈਂ ਕੀ ਕਰਦੀ?
ਚਲੋ ਕੋਈ ਗੱਲ ਨਹੀਂ, ਐਵੇਂ ਨਾ ਫਿਕਰ ਕਰੋ, ਤੁਸੀਂ ਰੋਟੀ ਲਿਆਓ।
ਚੱਲ ਬਹਿ ਮੇਰਾ ਪੁੱਤ, ਮੈਂ ਲੈ ਕੇ ਆਵਾਂ।
ਹੂੰ।
ਲੈ ਦੱਸ, ਆ ਮੈਂ ਹੁਣੇ ਲੰਘ ਕੇ ਗਈ ਆ ਤੇ ਤੁਸੀਂ ਕਿਹੜੇ ਵੇਲੇ ਆਣ ਕੇ ਬਹਿ ਗਏ ਇੱਥੇ?
ਉਹ ਮੰਮੀ ਜੀ ਹੁਣੇ ਆਇਆ ਹੀ ਆ।
ਅੱਛਾ, ਮੇਰੀ ਗੱਲ ਸੁਣੋ।
ਹਾਂ।
ਪਿੰਦਰ ਗਿਆ ਸੀ ਮੋਟਰਸਾਈਕਲ ਤੇ ਗਾਂਹ ਨੂੰ।
ਅੱਛਾ।
ਤੇ ਨਵ ਲਾਉਂਦੀ ਸੀ ਝਾੜੂ।
ਹਾਂ।
ਇਹਦੇ ਵੱਲ ਵੇਖ ਕੇ ਤੇ ਹੱਸ ਕੇ ਗਿਆ ਜੇ ਗਾਂਹ।
ਹਾਂ।
ਆਹੋ।
ਓਏ ਉਹਦੀ ਏਡੀ ਹਿੰਮਤ ਆ, ਜਾਵਾਂ ਤੇ ਘਰ ਫਿਰ ਮੈਂ।
ਲੈ ਦੱਸ, ਆ ਬਹਿ ਜਾਓ ਇੱਥੇ। ਜਿਹੜਾ ਕੰਮ ਆਪਾਂ ਚਾਹੁੰਦੇ ਸੀ ਨਾ, ਹੋ ਗਿਆ ਜੇ।
ਉਹ ਮੈਨੂੰ ਇਹ ਆ ਕਿਤੇ ਭਲੀਏ ਮਾਨਸੇ ਸਿਰ ਨਾ ਪੜਵਾ ਦੀ ਸਾਡੇ ਦੋਵਾਂ ਟੱਬਰਾਂ ਦੇ।
ਤੁਸੀਂ ਵੀ ਨਾ ਸਿੱਧੇ ਹੀ ਰਹੋ, ਠੀਕ ਆ?
ਸਿੱਧੇ ਰਿਓ ਇੱਥੇ।
ਤੁਹਾਨੂੰ ਇੰਨਾ ਪਤਾ ਨਹੀਂ ਵੀ ਮੈਂ ਕੁੜੀ ਕਿਹੜੇ ਕੰਮ ਨੂੰ ਇੱਥੇ ਲਿਆਂਦੀ ਆ। ਜਿਹੜਾ ਕੰਮ ਆਪਾਂ ਕਰਨਾ ਉਹ ਹੋ ਗਿਆ ਵਾ, ਠੀਕ ਆ ਨਾ? ਅਜੇ ਤੇ ਸ਼ੁਰੂਆਤ ਵਾ, ਗਾੜੀ ਗਾੜੀ ਵੇਖੋ, ਤੇ ਫਿਕਰ ਨਾ ਕਰਿਆ ਕਰੋ ਬਹੁਤਾ ਮੇਰੇ ਹੁੰਦਿਆ, ਠੀਕ ਵਾ ਨਾ?
ਇਹ ਆ ਵੀ ਜਿਹੜਾ ਵੀ ਕਰਨਾ ਨਾ, ਦਿਮਾਗ ਟਿਕਾਣੇ ਰੱਖ ਕੇ ਕੋਈ ਕੰਮ ਕਰੀ, ਸਾਡਾ ਨਾ ਡਾਂਗੋ ਡਾਂਗੀ ਕਰਾਦੀ ਕੰਮ ਕਿਤੇ ਇੱਥੇ।
ਲੈ ਦੱਸ, ਤੁਸੀਂ ਡਰਦੇ ਰਹੋ, ਸਾਰੀ ਉਮਰ ਇਦਾਂ ਹੀ ਲੰਘ ਜਾਣੀ ਤੁਹਾਡੀ। ਕਿੰਨੀ ਵਾਰੀ ਕਿਹਾ ਵਾ ਵੀ ਕੋਈ ਫਿਕਰ ਕਰਨ ਦੀ ਲੋੜ ਨਹੀਂ ਮੇਰੇ ਹੁੰਦਿਆ।
ਅੱਗੇ ਤੇਰੀ ਨੂੰਹ ਨਾਲ ਤੇਰੀ ਬਣਦੀ ਨਹੀਂ ਤੇ ਲਾਗੇ ਗਵਾਂਢੀਆਂ ਨੇ ਵਿਗਾੜ ਲਈ ਨਹੀਂ ਹੁਣ।
ਲੈ ਕਿੱਥੇ ਨਹੁੰ ਦੀ ਗੱਲ, ਕਿੱਥੇ ਗਵਾਂਢੀਆਂ ਦੀ ਗੱਲ।
ਤੇ ਗਵਾਂਢੀਆਂ ਦੀ ਗੱਲ।
ਐਵੇਂ ਨਾ ਇਹੋ ਜਿਹੀਆਂ ਗੱਲਾਂ ਕਰੋ।
ਉਹ ਜਾ ਜਾ ਚਾਹ ਚੂ ਪਿਆਲ ਕੇ ਸਵਾਦ ਦਾ ਕੰਮ ਕਰੀ ਹੁੰਦਾ ਕੋਈ।
ਮੈਂ ਐਡੀ ਵੱਡੀ ਖੁਸ਼ਖਬਰੀ ਦਿੱਤੀ ਹੈ ਤੇ ਹੋਰ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡਏ ਆ।
ਉਹ ਚੰਗਾ ਬਾਬਾ ਆਵੇ।
ਸਾਥ ਦਿਓ ਮੇਰਾ ਸਾਥ।
ਸਾਥ ਦੇਣ ਤੇ ਡੇ, ਕੀ ਕਰੀਏ ਫਿਰ ਇੱਥੇ?
ਹੂੰ, ਹੋਰ ਕੀ ਕਰੀਏ, ਗਾੜੀਆਂ ਭੱਜ ਭੱਜ ਪੈਂਦੇ ਆ।
ਉਹ ਜਾ ਕੰਮ ਕਰ ਜਾ ਕੇ।
ਕਰ ਲੂੰਗੀ। ਨਾਲੇ ਨਾ ਆ ਜਿਹੜਾ ਮੈਂ ਲੱਗੀ ਆ ਨਾ ਤੀਰ ਚਲਾਉਣ, ਇਹ ਪੂਰਾ ਲੱਗਣਾ ਨਿਸ਼ਾਨੇ ਤੇ, ਠੀਕ ਵਾ ਨਾ? ਤੇ ਨਾਲੇ ਜਸਵਿੰਦਰ ਕੌਰ ਨੂੰ ਹੁਣ ਪਤਾ ਲੱਗੂਗਾ ਵੀ ਘਰ ਗਏ ਨੂੰ ਜਵਾਬ ਕਿਦਾਂ ਦੇਈਦਾ ਵਾ। ਹੁਣ ਹੱਥ ਜੋੜ ਜੋੜ ਕੇ ਰਿਸ਼ਤਾ ਅਗਲੀ ਨੇ ਲੈਣਾ ਵਾ, ਵੇਖਿਓ ਸਹੀ ਤੁਸੀਂ। ਤੇ ਫਿਰ ਮੈਂ ਵੀ ਪੈਣਾ ਭਾਰਾਂ ਤੇ, ਜਿੱਦਾਂ ਇਹ ਪੈਂਦੀ ਸੀ ਮੇਰੇ ਨਾਲ ਘਰ ਗਿਆ। ਅਜੇ ਤੇ ਸ਼ੁਰੂਆਤ ਵਾ, ਗਾੜੀ ਗਾੜੀ ਵੇਖੋ।
ਜਿਹੋ ਜੇ ਤੂੰ ਕੰਮ ਕਰਾਉਣ ਡਈ ਆ ਨਾ, ਤੂੰ ਲੱਗਦੀ ਗੱਲ ਆ ਬੰਦਿਆਂ ਦੇ ਸਿਰ ਲਵਾ ਦੇਣੇ ਆ।
ਆਹ ਵੇਖੋ।
ਕਰਦੀ ਕੀ ਫਿਰਦੀ ਆ, ਜਾ ਆਪਣਾ ਕੰਮ ਕਰਗਾ।
ਸਿੱਧਾ ਕੰਮ ਨਾ ਕਰਿਓ ਕੋਈ। ਆ ਜਦੋਂ ਵੇਖੋ ਸੜੇ ਪੈਂਦੇ ਰਹਿੰਦੇ ਬਸ।
ਹੂੰ।
ਇਹ ਪਤਾ ਨਹੀਂ ਕੁੜੀ ਕੌਣ ਆਈ ਇਹਨਾਂ ਵੱਲ, ਮੈਨੂੰ ਲੱਗਦਾ ਸ਼ਦੈਣ ਹੀ ਏ। ਇੰਨੇ ਹਰਨ ਮਾਰੇ ਨੇ ਤਾਂ ਵੀ ਨਹੀਂ ਰਾਹ ਛੱਡਿਆ, ਤੇ ਮੁੜ ਕੇ ਵੇਲਾ ਹੱਸ ਕੇ ਤੇ ਝਾੜੂ ਛੱਡ ਕੇ ਤੇ ਚੱਲ ਗਈ। ਪਤਾ ਨਹੀਂ ਹੁਣ ਹੈ ਕੌਣ ਇਹ।